ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ, ਇੱਕ ਗ੍ਰੰਥੀ ਦੇ ਪ੍ਰਤੀ ਪਹੁੰਚ ਕੀ ਹੈ?
ਸਹੀ ਗੱਲ ਹੈ ਜੀ, ਧਿਆਨ ਨਾਲ ਸੁਣੋ।
ਜਦੋਂ ਟੈਲੀਫੋਨ ਆਉਂਦਾ ਹੈ, "ਗਿਆਨੀ ਜੀ ਸੁੱਤੇ ਪਏ ਹੋ?" ਮੈਂ ਕਿਹਾ, "ਨਹੀਂ, ਬਦਨਾਮ ਹੀ ਆ, ਸੁੱਤੇ ਤੇ ਨਹੀਂ ਆ।" ਸਾਨੂੰ ਇਦਾਂ ਲੱਗਦਾ ਵੀ ਬਾਬੇ ਤੇ ਸੁੱਤੇ ਹੀ ਰਹਿੰਦੇ ਨੇ। ਉਹਦਾ ਕਾਰਨ ਇਹ ਵੀ ਆਪਾਂ 9 ਵਜੇ ਉੱਠਦੇ ਆ, ਬਾਬੇ ਰਾਤ ਦੇ 2 ਵਜੇ ਦੇ ਉੱਠੇ ਹੁੰਦੇ ਨੇ।
ਹਾਂਜੀ।
ਅਸੀਂ ਆਪਣੇ ਜਾਗਣ ਨੂੰ ਜਾਗਣਾ ਸਮਝਦੇ ਆ, ਅਸੀਂ ਭਾਈ ਸਾਹਿਬ ਦੇ ਜਾਗਣ ਨੂੰ ਜਾਗਣਾ ਨਹੀਂ ਸਮਝਦੇ। ਫਿਰ ਮੈਂ ਮੰਜੀ ਸਾਹਿਬ ਵੀ ਬੇਨਤੀ ਕਰਕੇ ਆਇਆ ਕਿ ਸੀਸਗੰਜ ਸਾਹਿਬ ਦੇ ਗੁਰੂ ਕੇ ਗ੍ਰੰਥੀ ਸਾਹਿਬ, ਵਾਹਿਗੁਰੂ ਨੇ ਕਿਰਪਾ ਕੀਤੀ, ਉਹਨਾਂ ਨੂੰ ਟਰੱਕ ਮਿਲ ਗਏ, ਟਰਾਂਸਪੋਰਟ ਬਣ ਗਈ।
ਬਿਲਕੁਲ ਸਹੀ ਗੱਲ ਹੈ।
ਬੜੀ ਵੱਡੀ ਸ਼ਿਕਾਇਤ ਹੋ ਗਈ ਕਿ ਭਾਈ ਸਾਹਿਬ ਦੇ ਤੇ ਟਰੱਕ ਨੇ ਜੀ। ਇਹ ਤੇ ਮੈਂ ਭਾਈ ਸਾਹਿਬ ਕਹਿਣਾ, ਉਹ ਤੇ ਉਲਟਾ ਹੀ ਕਹਿੰਦੇ ਨੇ, ਕਹਿੰਦੇ ਭਾਈ ਨੇ ਤੇ ਟਰੱਕ ਪਾ ਲਏ ਨੇ। ਕਿਉਂਕਿ ਇਦਾਂ ਲੱਗਦਾ ਹੈ ਕਿ ਭਾਈ ਦੀ ਨਿੰਦਿਆ ਕਰਨ ਲਈ ਅਸੀਂ ਇੱਕ ਗਿੱਠ ਲੰਮੀ ਜ਼ਬਾਨ ਵਧਾਈ ਹੋਈ ਹੈ ਆਪਣੀ, ਔਰ ਕੋਈ ਡਰ ਨਹੀਂ ਹੈ ਸਾਨੂੰ। ਭਾਈ ਨੇ ਤੇ ਜੀ ਟਰੱਕ ਪਾ ਲਏ ਨੇ।
ਗੱਲਾਂ ਕੜਵੀਆਂ ਨੇ, ਪਰ ਸੱਚ ਆ।
ਮੈਂ ਉਸ ਪ੍ਰਧਾਨ ਨੂੰ, ਉਹਦਾ ਗੁਰਪੁਰੀ ਵਿੱਚ ਵਾਸਾ ਹੋਵੇ, ਮੈਂ ਸ਼ਾਬਾਸ਼ ਦੇਣੀ ਚਾਹੁੰਦਾ। ਉਹਨੇ ਬੜੀ ਇੱਜ਼ਤ ਨਾਲ ਬੁਲਾਇਆ, "ਭਾਈ ਸਾਹਿਬ, ਤੁਸਾਂ ਦੇ ਟਰੱਕ ਨੇ?" ਭਾਈ ਸਾਹਿਬ ਕਹਿਣ ਲੱਗੇ, "ਜੀ ਪ੍ਰਧਾਨ ਸਾਹਿਬ, ਹੈਗੇ ਨੇ।" "ਵਤ ਮੁੜ ਇੰਨੀ ਇਨਕਮ ਹੈ ਤੁਹਾਨੂੰ?" ਤੇ ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕਹੀ, ਕਹਿਣ ਲੱਗੇ, "ਪ੍ਰਧਾਨ ਸਾਹਿਬ, ਸਾਡੇ ਕੋਲੋਂ ਅਰਦਾਸਾਂ ਕਰਵਾ ਕਰਵਾ ਕੇ ਲੋਕਾਂ ਨੇ ਜਹਾਜ਼ ਬਣਾ ਲਏ, ਸਾਡੇ ਕੋਲੋਂ ਅਰਦਾਸਾਂ ਕਰਾ ਕਰਾ ਲੋਕਾਂ ਨੇ ਟਰਾਂਸਪੋਰਟਾਂ ਖੋਲ੍ਹ ਲਈਆਂ, ਫੈਕਟਰੀਆਂ ਲਾ ਲਈਆਂ, ਤੇ ਜੇ ਮੇਰੇ ਗ੍ਰੰਥੀ ਦੇ ਚਾਰ ਪੰਜ ਟਰੱਕ ਬਣ ਗਏ।" ਪ੍ਰਧਾਨ ਸਾਹਿਬ ਕਹਿਣ ਲੱਗੇ, "ਭਾਈ ਸਾਹਿਬ ਜਾਓ, ਬਿਲਕੁਲ ਠੀਕ ਹੈ, ਮੈਂ ਸਮਝ ਗਿਆ। ਸਾਡਾ ਦ੍ਰਿਸ਼ਟੀਕੋਣ ਇਹ ਹੈ ਵੀ ਗ੍ਰੰਥੀ ਸਾਡੇ ਬੱਚੇ ਦਾ ਨਾਂ ਰੱਖੇ,
ਸਹੀ ਗੱਲ।
ਗ੍ਰੰਥੀ ਸਾਡੀਆਂ ਲਾਵਾਂ ਵੀ ਕਰੇ, ਸਾਡੇ ਬਜ਼ੁਰਗ ਨੂੰ ਸਵਰਗਾਂ 'ਚ ਵੀ ਛੱਡ ਕੇ ਆਵੇ, ਪਰ ਚਲਾਵੇ ਸਾਈਕਲ, ਉਹ ਵੀ ਬਿਨਾਂ ਮਗਰਾਟ ਤੋਂ, ਬਿਨਾਂ ਚੇਨ ਕਵਰ ਤੋਂ।
ਹਾਂਜੀ।
ਸਾਰੀ ਗਲੀ ਦੀ ਧੂੜ ਉਹਦੇ ਲੱਕ ਤੇ ਪਈ ਹੋਵੇ, ਪਜਾਮਾ ਉਹਦਾ ਚੇਨ 'ਚ ਫਟਿਆ ਹੋਵੇ, ਫੇਰ ਗ੍ਰੰਥੀ ਜੀ ਬੜੇ ਵਧੀਆ ਨੇ। ਮਤਲਬ ਅਸੀਂ ਆਪਣੇ ਭਾਈ ਸਾਹਿਬ ਨੂੰ ਭੁੱਖਾ ਮਰਿਆ ਵੇਖਣਾ ਚਾਹੁੰਦੇ ਆ ਤੇ ਬਾਬਾ ਜੀ ਨੂੰ ਪੁੱਛਦੇ, ਬਾਬਾ ਜੀ ਕਿਹੜੀ ਕਾਰ ਤੇ ਆਏ ਨੇ?
ਮੈਂ ਇੱਕ ਬੇਨਤੀ ਕਰਾਂ, ਇਸ ਗੁਰੂ ਘਰ ਦੇ ਵਿੱਚ,
ਹਾਂਜੀ।
ਗੁਰਦੁਆਰੇ ਦੇ ਵਿੱਚ ਇੱਕੋ ਹੀ ਪੋਸਟ ਹੈ, ਉਹ ਗ੍ਰੰਥੀ ਦੀ ਹੈ, ਜਿਹਨੇ ਗ੍ਰੰਥ ਦੀ ਸੇਵਾ ਕਰਨੀ ਹੈ।
ਗੱਲ ਸੱਚੀ ਆ, ਕਰਦੇ ਆਈ ਆ।
ਔਰ ਜਿਹਨੂੰ ਗ੍ਰੰਥੀ ਲਾਇਆ ਗਿਆ, ਉਹਦਾ ਇੰਨਾ ਸਨਮਾਨ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਵਿੱਚ ਕਿ ਜੇ ਮਾਂ ਗੰਗਾ ਕਹਿੰਦੀ ਹੈ ਮੈਨੂੰ ਪੁੱਤਰ ਚਾਹੀਦਾ ਹੈ, ਤੇ ਉਹ ਕਹਿੰਦੇ ਨੇ ਵੀ ਜਾਓ ਫਿਰ ਬਾਬੇ ਬੁੱਢੇ ਕੋਲੋਂ ਜਾ ਕੇ ਅਰਦਾਸ ਕਰਾਓ। ਸਾਰਾ ਪੰਥ ਇਸ ਗੱਲ ਤੇ ਸਹਿਮਤ ਹੈ ਮੇਰੇ ਨਾਲ, ਡੇਰੇਦਾਰੀ ਨਹੀਂ ਹੋਣੀ ਚਾਹੀਦੀ। ਤੇ ਡੇਰੇਦਾਰੀ ਦਾ ਤੁਹਾਡੇ ਕੋਲੇ ਬਦਲ ਕੀ ਹੈ? ਰਾਗੀਆਂ ਦੀ ਇੱਜ਼ਤ ਤੁਸੀਂ ਨਹੀਂ ਕਰਨੀ, ਗ੍ਰੰਥੀਆਂ ਦੀ ਇੱਜ਼ਤ ਤੁਸੀਂ ਨਹੀਂ ਕਰਨੀ। ਵੇਖੋ, ਇਹਦਾ ਬਦਲ ਕੀ ਹੈ? ਇਸ ਸੰਸਾਰ ਦੇ ਲੋਕਾਂ ਨੇ ਕਿਤੇ ਤਾਂ ਜਾ ਕੇ ਭਾਈ ਅਰਦਾਸ ਬੇਨਤੀ ਕਰਾਉਣੀ ਹੈ ਨਾ। ਇਹਨਾਂ ਨੇ ਆਪਣੇ ਦੁੱਖ ਮਿਟਾਉਣ ਵਾਸਤੇ, ਸੁੱਖ ਲੈਣ ਵਾਸਤੇ ਕਿਸੇ ਨੂੰ ਤਾਂ ਕਹਿਣਾ ਹੈ ਨਾ ਵੀ ਸਾਡੇ ਲਈ ਹੱਥ ਜੋੜ ਦਿਓ ਜੀ।
ਆਹੀ ਗੱਲ ਹੁੰਦੀ ਆ।
ਅਸੀਂ ਉਸ ਸਿਸਟਮ ਦੇ ਪ੍ਰਤੀ ਡੰਡਾ ਚੁੱਕਿਆ ਹੋਇਆ ਹੈ ਵੀ ਤੋੜ ਕੇ ਛੱਡਣਾ ਹੈ। ਤੇ ਜਿਨ੍ਹਾਂ ਕੋਲ ਜਾਂਦੇ ਆ ਅਸੀਂ, ਉਹਨਾਂ ਨੂੰ ਕਦੇ ਨਹੀਂ ਕਹਿੰਦੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ। ਅਸੀਂ ਕਹਿੰਦੇ ਬਾਬਾ ਜੀ ਆਸ਼ੀਰਵਾਦ ਦੇ ਦਿਓ। ਵੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਕਦੋਂ ਬਣ ਗਏ ਬਈ? ਜਿਹਨੇ ਹੱਥ ਜੋੜਨੇ ਸੀ ਮਹਾਰਾਜ ਅੱਗੇ, ਉਹਦਾ ਸਿਰ ਪਾੜਨ ਨੂੰ ਤਿਆਰ ਆ ਅਸੀਂ। ਤੇ ਜਿੱਥੇ ਅਸੀਂ ਜਾ ਕੇ ਬਹਿ ਗਏ ਆ, ਅਸੀਂ ਉੱਥੇ ਕਹਿੰਦੇ ਜੀ ਆਸ਼ੀਰਵਾਦ ਦੇ ਦਿਓ ਜੀ। ਤੇ ਪਾਠ ਫਿਰ ਜਪਜੀ ਸਾਹਿਬ ਦਾ ਕਰਦੇ ਆ ਕਿ ਗੁਰਾ ਇੱਕ ਦੇਹਿ ਬੁਝਾਈ ਸਭਨਾ ਜੀਆਂ ਕਾ।